ਵੇ ਗੁਲਜ਼ਾਰ, ਗੁਲਜ਼ਾਰ ਪੁੱਤ, ਮੇਰੀ ਵੀ ਗੱਲ ਸੁਣ ਲੈ।
ਹਾਂਜੀ। ਹਾਂਜੀ, ਦੱਸੋ।
ਔਰ ਰਮਜ਼ਾਨ ਸ਼ਰੀਫ ਮਹੀਨਾ ਆ ਗਿਆ, ਰੋਜ਼ੇ ਆ ਰਹੇ ਆ।
ਹਾਂਜੀ।
ਤੇ ਪੁੱਤ, ਮੈਂ ਵੀ roza rakhna ਆ, ਅਸੀਂ ਆਪ ਵੀ ਸਾਰਿਆਂ ਨੇ ਰੱਖਣੇ ਆ।
ਚਲੋ।
ਪੁੱਤ, ਕੋਈ ਲੋਕਾਂ ਦੀ ਵੀ ਅਸੀਂ ਅਫਤਾਰੀ ਕਰਾਉਣੀ ਆ, ਕਿਹੜੀ ਕਿਹੜੀ ਸ਼ੈ ਲਿਆਉਣੀ ਆ?
ਤੇ ਮਾਂ ਅੱਗੇ ਨਹੀਂ ਕਰਾਉਂਦੇ, ਕਰਵਾ ਲਾਂਗੇ, ਅੱਲਾ ਖੈਰ ਕਰੇ ਇਸ ਵਾਰੀ ਵੀ, ਕਿ ਹੁਣ ਕੋਈ ਨਵੀਂ ਗੱਲ ਆ?
ਤੇ ਪੁੱਤ, ਮੈਨੂੰ ਦੱਸੋ ਸਹੀ ਤੇ ਕਿਹੜੀ ਕਿਹੜੀ ਸ਼ੈ ਅਫਤਾਰੀ ਵਾਸਤੇ ਲਿਆਉਣੀ?
ਉਹ ਮਾਂ, ਬੈਠੀ ਰਹੇ ਆਰਾਮ ਨਾਲ, ਤੈਨੂੰ ਕਾਹਦੀ ਫਿਕਰ ਹੁੰਦੀ? ਜਦੋਂ ਅਸੀਂ ਕਰਦੇ ਜੋ ਆ ਸਭ ਕੁਝ, ਤੇ ਫੇਰ ਤੈਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਹੈ?
ਉਹ ਪੁੱਤ, ਮੈਨੂੰ ਵੀ ਖੁਸ਼ੀ ਆ, ਮੇਰੇ ਪੁੱਤ ਮੇਰੇ ਨਾਲ ਗੱਲ ਕਰਨ, ਅਸੀਂ ਅੱਜ ਆਹ ਸ਼ੈ ਲਿਆਉਣੀ ਅਫਤਾਰੀ ਵਾਸਤੇ।
ਜਦੋਂ ਲਿਆਵਾਂਗੇ ਤੁਹਾਨੂੰ ਸਭ ਕੁਝ ਦੱਸ ਦਾਂਗੇ, ਸਮਝ ਆਈ ਨਾ?
ਪੁੱਤ
ਟੈਨਸ਼ਨ ਨਾ ਲਿਆ ਕਰੋ। ਅੱਗੇ ਤੁਸੀਂ ਸਿਹਤ ਠੀਕ ਨਹੀਂ ਰਹਿੰਦੀ, ਰੋਜ਼ ਡਾਕਟਰ ਕੋਲ ਲੈ ਕੇ ਜਾਂਦੇ ਆ, ਦਵਾਈ ਦਾਰੂ ਕਰਦੇ ਆ, ਤੁਹਾਡਾ ਦਵਾਈ ਚੱਲਦੀ ਪਈ ਹੈ, ਤੇ ਤੁਸੀਂ ਖਾਮਖਾ ਵਿੱਚ ਏਦਾਂ ਟੈਨਸ਼ਨ ਨਾ ਲੈ ਕੇ ਹੋਰ ਸਿਹਤ ਖਰਾਬ ਕਰ ਲੈਂਦੇ ਆਪਣੀ।
ਪੁੱਤ ਮੈਨੂੰ ਪੁੱਤ, ਮੈਨੂੰ ਪਹਿਲਾਂ ਹੀ ਦੱਸ ਦਵੋ ਕਿ ਅੱਜ ਆਹ ਰਮਜ਼ਾਨ ਸ਼ਰੀਫ ਨੂੰ ਆਹ ਸ਼ੈ ਲਿਆਉਣੀ ਆ ਰੋਜ਼ਾ ਖੋਲ੍ਹਣ ਵਾਸਤੇ।
ਚਲੋ। ਮਾਂ, ਤੂੰ ਕੋਈ ਰੱਖਣਾ ਰੋਜ਼ਾ ਜਾਂ ਤੇ ਦੱਸਣਾ ਵੀ ਤੂੰ ਰੱਖਣਾ, ਤੇ ਫੇਰ ਤੇ ਤੈਨੂੰ ਟੈਨਸ਼ਨ ਹੋਵੇ। ਤੈਨੂੰ ਡਾਕਟਰ ਸਾਹਿਬ ਨੇ ਦੱਸਿਆ ਵੀ ਨਹੀਂ ਰੱਖਣਾ ਰੋਜ਼ਾ।
ਪੁੱਤ ਪੁੱਤ, ਇਨਸ਼ਾਅੱਲਾ ਤਾਲਾ ਮੈਂ ਰੋਜ਼ਾ ਜ਼ਰੂਰ ਰੱਖਣਾ।
ਚਲੋ, ਤੇ ਦਵਾਈ?
ਦਵਾਈ ਅੱਲਾ ਦੀ ਸਪੁਰਦ, ਮੈਂ ਦਵਾਈ ਨਹੀਂ ਖਾਂਦੀ।
ਉਹ ਮਾਂ, ਸਿਹਤ ਨਹੀਂ ਠੀਕ ਰਹਿੰਦੀ, ਦਵਾਈ ਤਿੰਨ ਟਾਈਮ ਖਾਣੀ ਆ, ਰੋਜ਼ੇ ਦੇ ਵਿੱਚ ਕਿੱਦਾਂ ਤੁਸੀਂ ਖਾਓਗੇ ਦਵਾਈ? ਫੇਰ ਉਹੀ ਗੱਲ, ਕਿਉਂ ਜ਼ਲੀਲ ਕਰਦੇ ਹੁੰਦੇ ਸਾਨੂੰ? ਬੈਠੀ ਰਹਿ ਆਰਾਮ ਨਾਲ।
ਪੁੱਤ, ਨਾ ਮੈਨੂੰ ਰੋਕੋ, ਮੇਰੇ ਵੀ ਦਿਲ ਵਿੱਚ ਖੁਸ਼ੀ ਆਉਂਦੀ।
ਹਾਂ, ਆਉਂਦੀ ਖੁਸ਼ੀ ਤੇ ਫਿਰ ਕੋਈ ਨਹੀਂ, ਅੱਲਾ ਖੈਰ ਕਰੇ, ਜਦੋਂ ਸਹੀ ਹੋ ਗਈ ਰੱਖ ਲਈ ਅਗਲੀ ਵਾਰੀ, ਅੱਲਾ ਤੰਦਰੁਸਤੀ ਦੇਵੇ।
ਮੇਰੇ ਦਿਲ ਵਿੱਚ ਆਇਆ। ਉਹ ਪੁੱਤ, ਸਾਲ ਬਾਅਦ ਇਹ ਰੋਜ਼ੇ ਆਉਣੇ ਆ, ਮੈਂ ਰੋਜ਼ਾ ਜ਼ਰੂਰ ਰੱਖਣਾ ਆ।
ਉਹ ਮਾਂ, ਸਿਹਤ ਨਹੀਂ ਠੀਕ, ਨਾ ਕਰ, ਜ਼ਿੱਦ ਨਹੀਂ ਕਰੀਦੀ ਹੁੰਦੀ। ਤੁਸੀਂ ਤੇ ਨਿਆਣਿਆਂ ਤਰ੍ਹਾਂ ਨਾ ਮਗਰ ਹੀ ਪੈ ਜਾਂਦੇ, ਇੱਕ ਕੰਮ ਦੇ ਜ਼ਿੱਦ ਕਰਨਾ ਸ਼ੁਰੂ ਕਰ ਦਿੰਦੇ ਆ। ਡਾਕਟਰ ਸਾਹਿਬ ਨੇ ਤੁਹਾਨੂੰ ਬੜੀ ਸਖਤੀ ਨਾਲ ਮਨਾ ਕੀਤਾ ਵੀ ਜਿਹੜਾ ਨਾ ਤਿੰਨ ਟਾਈਮ ਦਵਾਈ ਖਾਣੀ ਆ, ਠੀਕ ਹੈ ਨਾ, ਪੂਰੇ ਟਾਈਮ ਤੇ। ਤੇ ਤੁਸੀਂ ਫੇਰ ਕਦੀ ਮੈਂ roza rakhna, ਮੈਂ ਕਦੀ ਕੁਛ ਕਰਨਾ। ਤੁਸੀਂ ਨਮਾਜ਼ਾਂ ਪੜ੍ਹਿਆ ਕਰੋ, ਅੱਲਾ ਅੱਲਾ ਕਰਿਆ ਕਰੋ ਬਸ। ਤੁਹਾਨੂੰ ਵਜ਼ੂ ਕਰਾਉਂਦੇ ਨਹੀਂ ਮਸਜਿਦ ਤੇ ਬੈਠੇ ਨੂੰ?
ਅਸਲਾਮ ਅਲੈਕੁਮ ਮਾਂ ਜੀ,
ਵਾਲੇਕਮ
ਵਾਲੇਕੁਮ
ਕੀ ਹਾਲ ਆ?
ਸਲਾਮ।
ਠੀਕ ਠਾਕ ਹੋ?
ਚੰਗਾ ਪੁੱਤ, ਸ਼ੁਕਰ ਹੈ
ਆ ਜਾਓ ਭਾਈ ਆ।
ਵਾਹ ਜੀ ਵਾਹ, ਕੀ ਹਾਲ ਹੈ ਵੀਰੇ?
ਲੈ
ਠੀਕ ਠਾਕ?
ਹੋਰ ਭਾਈ, ਠੀਕ ਠਾਕ,
ਲੈ, ਸ਼ੁਕਰ ਹੈ
ਕਿੱਦਾਂ
ਸ਼ੁਕਰ ਅੱਲਾ।
ਅਲਹਮਦ।
ਵੇ, ਕੀ ਗੱਲਬਾਤ ਚੱਲ ਰਹੀ ਆ?
ਹਾਂ
ਉਹ ਮਾਂ ਜੀ ਨੂੰ ਫਿਕਰ ਪਈ ਰੋਜ਼ਿਆਂ ਦੀ, ਕਹਿੰਦੀ ਮੈਂ ਰੋਜ਼ੇ ਰੱਖਣੇ ਆ, ਸਮਝਾ ਲਾ ਆਪੇ ਯਾਰ।
ਵਾਹ ਵਾਹ, ਕੀ ਬਾਤ ਹੈ ਮਾਂ ਜੀ।
ਹਾਂ,
ਕੀ ਗੱਲ ਅੰਮੀ?
ਹਾਂਜੀ ਪੁੱਤ, ਮੈਨੂੰ ਨਾ ਸ਼ੌਕ ਆ, ਮੇਰੇ ਦਿਲ ਨੂੰ ਖੁਸ਼ੀ ਆ ਕਿ ਮੈਂ ਵੀ ਰੋਜ਼ੇ ਰੱਖਣਾ, ਖਨੀ ਪਰੂ ਨੂੰ ਰੋਜ਼ੇ ਆਉਣੇ ਆ ਮੇਰੀ ਕਿਸਮਤ ਕਿ ਨਹੀਂ ਆਉਣੇ।
ਲੋ ਅੰਮੀ ਜੀ, ਰੋਜ਼ੇ ਰੱਖੋ ਤੁਸੀਂ, ਰੋਜ਼ਿਆਂ ਦੀ ਕਿਹੜੀ ਗੱਲ ਆ।
ਹਾਂ
ਲੇਕਿਨ ਇਦਾਂ ਕਰਿਆ ਕਰੋ ਕਿ ਤੁਸੀਂ ਪਹਿਲੇ ਸਹਿਰੀ ਸਾਡੇ ਨਾਲ ਬੈਠ ਕੇ ਕਰ ਲਈ, ਸਹੀ ਆ ਜੀ?
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਤੁਸੀਂ ਦਿਲ 'ਚ ਇਹ ਨਹੀਂ ਰੱਖਣਾ ਕਿ ਮੈਂ roza rakhna, ਕਿਉਂਕਿ ਅੰਮੀ ਜੀ ਤੁਸੀਂ ਬਿਮਾਰ ਹੋ, ਠੀਕ ਹੈ?
ਹਾਂਜੀ।
ਤੇ ਫਿਰ ਅਫਤਾਰੀ ਦੇ ਟਾਈਮ ਵੀ ਸਾਡੇ ਨਾਲ ਅਫਤਾਰੀ ਕਰ ਲਈ, ਤੇ ਦਰਮਿਆਨ 'ਚ ਆਪਣੀ ਦਵਾਈ ਸ਼ਵਾਈ ਵੀ ਖਾ ਲਈ, ਜੇ ਅਗਰ ਦਿਲ ਘਬਰਾਇਆ ਤੇ ਜੋ ਦਿਲ ਕੀਤਾ ਉਹ ਤੁਸੀਂ ਖਾ ਲਿਆ। ਅੰਮੀ, ਅੱਲਾਹ ਤਾਲਾ ਕਬੂਲ ਕਰਨੇ ਵਾਲਾ, ਤੁਹਾਨੂੰ ਤੁਹਾਡੀਆਂ ਸਾਨੂੰ ਦੁਆਵਾਂ ਚਾਹੀਦੀਆਂ। ਅੰਮੀ, ਤੁਹਾਨੂੰ ਕੁਛ ਹੋ ਗਿਆ ਨਾ ਤੇ ਅੰਮੀ ਸਾਡੇ ਵਾਸਤੇ ਤਾਂ ਤੁਸੀਂ ਸਾਰਾ ਕੁਛ ਹੋ, ਤੇ ਮਿਹਰਬਾਨੀ ਕਰੋ ਤੁਸੀਂ ਇਹ ਮਸ਼ਵਰਾ।
ਇਹੀ ਤੇ ਮੈਂ ਸਮਝਾਉਣ ਡਿਆ ਮਾਂ ਨੂੰ ਵੀ ਨਾ ਕਰ ਤੂੰ ਜ਼ਿੱਦ ਕਰ, ਨਿਆਣਿਆਂ ਤਰ੍ਹਾਂ ਜ਼ਿੱਦ ਕਰਕੇ ਬੈਠੀ ਹੈ।
ਅੰਮੀ, ਤੁਸੀਂ ਬਾਕੀ ਸਾਨੂੰ ਇਹ ਮਸ਼ਵਰਾ ਦਵੋ ਕਿ ਅਸੀਂ ਅਫਤਾਰੀ ਵੀ ਕਰਵਾਉਣੀ ਹੈ, ਕਿਹੜੇ ਦਿਨ ਦੀ ਕਰਵਾਈਏ ਆਪਾਂ ਅਫਤਾਰੀ? ਦਸਵੇਂ ਰੋਜ਼ੇ ਕਰਵਾਈਏ, ਪੰਦਰਵੇਂ ਕਰਵਾਈਏ, ਵੀਹਵੇਂ ਕਰਵਾਈਏ, ਕੀ ਕੀ ਚੀਜ਼ਾਂ ਲਿਆਈਏ, ਇਹ ਦੱਸੋ ਤੁਸੀਂ।
ਚਲੋ, ਪੁੱਛ ਲਾ ਮਾਂ ਕੋਲੋਂ ਤੂੰ।
ਇਹ
ਤੇ ਮਾਂ ਕੋਲੋਂ ਹੀ ਪੁੱਛਣਾ ਵੀਰੇ, ਕੀ ਹੋ ਗਿਆ?
ਉਹ ਛੱਡਿਆ ਕਰ ਯਾਰ, ਤੂੰ ਵੀ ਨਾਲ ਨਿਆਣਾ ਬਣ ਜਾਂਦਾ। ਮਾਂ ਤੇ ਚਲੋ ਉਦਾਂ ਦੀ ਹੋਈ ਆ, ਤੇ ਤੂੰ ਸਿਆਣਾ ਬਿਆਣਾ ਹੋ ਕੇ ਤੂੰ ਨਵੇਂ ਪਾਸੇ।
ਉਹ ਭਾਈ, ਉਹ ਸਿਆਣਿਆਂ ਕੋਲੋਂ ਹੀ ਪੁੱਛੀਦਾ, ਕੀ ਹੋ ਗਿਆ ਤੈਨੂੰ?
ਪੁੱਛ ਲਾ, ਪੁੱਛ ਲਾ, ਪੁੱਛ ਲਾ।
ਤੈਨੂੰ ਕੀ ਪਤਾ ਇਸ ਚੀਜ਼ਾਂ ਦਾ? ਉਹ ਆਪਾਂ ਪੁੱਛਣਾ ਕਿ ਕਿਹਨੂੰ ਕਿਹਨੂੰ ਬੁਲਾਣਾ।
ਹਾਂ
ਅੰਮੀ ਜੀ, ਤੁਸੀਂ ਦੱਸੋ, ਅਫਤਾਰੀ ਤੇ ਆਪਾਂ ਕਿਹਨਾਂ ਨੂੰ ਬੁਲਾਣਾ, ਕਿਹੜੇ ਕਿਹੜੇ ਰਿਸ਼ਤੇਦਾਰਾਂ ਨੂੰ ਬੁਲਾਣਾ, ਕਿ ਆਪਾਂ ਮਹੱਲੇ ਵਾਲਿਆਂ ਨੂੰ ਬੁਲਾਣਾ, ਕਿ ਆਪਾਂ ਗਰੀਬਾਂ ਨੂੰ ਬੁਲਾਣਾ? ਤੁਸੀਂ ਸਾਨੂੰ ਮਸ਼ਵਰਾ ਦੇਵੋ, ਅਸੀਂ ਤੁਹਾਡੇ ਮਸ਼ਵਰੇ ਨਾਲ ਚੱਲਣਾ। ਤੇ ਅਫਤਾਰੀ 'ਚ ਕੀ ਕੀ ਮੰਗਵਾਈਏ ਅਸੀਂ, ਇਹ ਤੁਸੀਂ ਦੱਸੋ। ਫਿਰ ਉਸ ਤੋਂ ਬਾਅਦ ਤੁਹਾਡੇ ਰੋਜ਼ਿਆਂ ਦਾ ਵੀ ਆਪਾਂ ਇੱਦਾਂ ਹੀ ਡਿਸਾਈਡ ਕਰ ਲਾਂਗੇ, ਜਿੱਦਾਂ ਤੁਸੀਂ ਕਹੋਗੇ ਨਾ ਉੱਦਾਂ ਹੀ ਕਰਾਂਗੇ। ਲੇਕਿਨ ਅੰਮੀ ਜੀ, ਸਾਡੀ ਵੀ ਮੰਨ ਲਓ ਨਾ, ਜਿੱਦਾਂ ਤੁਹਾਨੂੰ ਅਸੀਂ ਪਿਆਰੇ ਆ, ਤੁਸੀਂ ਕਹਿੰਦੇ ਕਿ ਮੇਰੇ ਪੁੱਤ ਬਿਮਾਰ ਨਾ ਹੋ ਜਾਣ, ਇਹਨਾਂ ਨੂੰ ਕੁਛ ਹੋ ਨਾ ਜਾਵੇ।
ਹਾਂਜੀ। ਹਾਂਜੀ।
ਅੰਮੀ ਜੀ, ਇਸੇ ਤਰ੍ਹਾਂ ਸਾਨੂੰ ਵੀ ਤੁਹਾਡੇ ਨਾਲ ਪਿਆਰ ਆ ਔਰ ਅੱਲਾਹ ਤਾਲਾ ਨੂੰ ਤੇ ਪਤਾ, ਅੱਲਾਹ ਤਾਲਾ ਤੇ ਜਾਣਦਾ ਕਿ ਤੁਹਾਡੀ ਸਿਹਤ ਠੀਕ ਆ ਜਾਂ ਨਹੀਂ ਠੀਕ। ਤੁਸੀਂ ਕਿਹੜਾ ਜਾਣ ਬੁੱਝ ਕੇ ਛੱਡਣੇ ਰੋਜ਼ੇ?
ਹਾਂ, ਹਾਂਜੀ ਹਾਂਜੀ।
ਤੁਸੀਂ ਸਾਡੇ ਨਾਲ ਸੁਬਾਹ ਉੱਠ ਕੇ ਸਹਿਰੀ ਕਰੋ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਸਹਿਰੀ ਦੇ ਵਿੱਚ ਚਾਹੀਦੀ ਆ ਉਹ ਸਾਨੂੰ ਦਵੋ, ਦੱਸੋ, ਅਸੀਂ ਤੁਹਾਨੂੰ ਲਿਆ ਕੇ ਦੇਵਾਂਗੇ।
ਹਾਂਜੀ। ਹਾਂਜੀ। ਹੂੰ।
ਫਿਰ ਅਫਤਾਰੀ 'ਚ ਤੁਹਾਡਾ ਜੋ ਦਿਲ ਕਰਦਾ ਉਹ ਦੱਸੋ, ਅਸੀਂ ਤੁਹਾਨੂੰ ਲਿਆ ਕੇ ਦੇਵਾਂਗੇ।
ਹਾਂਜੀ। ਹਾਂਜੀ।
ਫਿਰ ਅਫਤਾਰੀ ਕਿਸ ਦਿਨ ਦੀ ਕਰਵਾਉਣੀ ਉਹ ਤੁਸੀਂ ਦੱਸੋ।
ਹਾਂਜੀ।
ਤੁਸੀਂ ਸਾਡੇ ਸਰਬਰਾਹ ਹੋ, ਵੱਡੇ ਹੋ, ਤੁਸੀਂ ਬਿਹਤਰ ਜਾਣਦੇ ਹੋ, ਦੱਸੋ ਤੁਸੀਂ।
ਹਾਂਜੀ। ਪੁੱਤ, ਮੇਰਾ ਤੇ ਖਾਹਿਸ਼ ਇਹ ਆ ਕਿ ਮੈਂ ਕਹਿ ਨਹੀਂ ਕੁਛ ਵੀ ਸਕਦੀ। ਤੁਸੀਂ ਕਿੰਨੇ ਕੁ ਬੰਦੇ ਬੁਲਾ ਸਕਦੇ ਆ ਪੁੱਤ?
ਅੰਮੀ ਜੀ, ਜਿੰਨੇ ਤੁਸੀਂ ਹੁਕਮ ਕਰੋ ਉਨੇ ਬੁਲਾਵਾਂਗੇ।
ਨਹੀਂ, ਜਿੰਨੀ ਖਾਹਿਸ਼ ਹੋਊਗੀ ਨਾ ਮੈਨੂੰ ਦੱਸ ਦਿਓ ਨਾ ਕਿ ਵੀ ਅਸੀਂ।
ਮਾਂ ਜੀ, ਅੱਗੇ ਪਿਛਲੀ ਦਫਾ ਨਹੀਂ ਕਰਾਈ, ਤੁਹਾਡੀ ਖੁਆਇਸ਼ ਦੇ ਮੁਤਾਬਕ ਹੀ ਕਰਾਈ, ਹੁਣ ਵੀ ਉਦਾਂ ਹੀ ਕਰਾਵਾਂਗੇ। ਤੁਸੀਂ ਕਾਹਤੋਂ ਟੈਨਸ਼ਨ ਲਈ ਜਾਂਦੇ?
ਨਹੀਂ ਨਹੀਂ, ਅੰਮੀ ਅੰਮੀ ਨੂੰ ਦੱਸਣ ਦਿਓ। ਅੰਮੀ ਜੀ, ਤੁਸੀਂ ਦੱਸੋ, ਹੁਕਮ ਕਰੋ, ਤੁਸੀਂ ਕਿਹਨਾਂ ਲੋਕਾਂ ਨੂੰ ਬੁਲਾਣਾ ਜੀ?
ਚਲੋ ਜੀ, ਪੁੱਛ ਲਓ ਜੀ।
ਮੈਂ ਉਹ ਦੱਸਦੀ ਆ ਵੀ ਕਿੰਨੇ ਕੁ ਬੰਦੇ ਤੁਸੀਂ ਬੁਲਾ ਸਕਦੇ ਆ, ਜਿੰਨੇ ਕੁ ਤੁਸੀਂ ਬੰਦੇ ਬੁਲਾ ਸਕਦੇ ਆ ਨਾ, ਕਿ ਅਸੀਂ ਹੁਣ ਇਹ ਨਹੀਂ ਤਫਰਕਾ ਪਾਉਣਾ ਕਿ ਅਸੀਂ ਅਮੀਰਾਂ ਨੂੰ ਬੁਲਾਈਏ ਤੇ ਅਸੀਂ ਗਰੀਬਾਂ ਨੂੰ ਛੱਡ ਦਈਏ, ਜਾਂ ਅਸੀਂ ਬੱਚੇ ਜਿਹੜੇ ਆ ਉਹ ਵਿਚਾਰੇ ਪਿੱਛੇ ਰਹਿ ਜਾਣ ਤਾਂ ਅਸੀਂ ਬੜਿਆਂ ਨੂੰ ਖਿਲਾਈਏ।
ਜੀ ਅੰਮੀ ਜੀ। ਜੀ ਅੰਮੀ ਜੀ। ਜੀ ਅੰਮੀ ਜੀ, ਬਹੁਤ ਅੱਛੀ ਸੋਹਣੀ ਤੁਸੀਂ ਗੱਲ ਕੀਤੀ ਅੰਮੀ ਜੀ, ਗਰੀਬਾਂ ਦਾ ਹੀ ਹੱਕ ਬਣਦਾ, ਸਹੀ ਗੱਲ ਆ ਜੀ।
ਹਾਂ ਹਾਂ, ਤੇ ਗਰੀਬ ਕਹਿ ਕੇ ਅਸੀਂ ਉਹਨਾਂ ਨੂੰ ਗਰੀਬ ਕਹਿ ਕੇ ਖਿਲਾਈਏ, ਸਾਡਾ ਨਹੀਂ ਪਸੰਦ ਗੱਲ ਹੈਗੀ ਕਿ ਜਾਣੀ ਕਿ ਸਾਂਝੀ।
ਜੀ ਅੰਮੀ ਜੀ। ਵੀ ਜਿਹੜੇ ਯਾਨੀ ਕਿ ਰੋਜ਼ਾ ਦੀ ਇਫਤਾਰੀ ਸਾਰੀ ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਬੁਲਾਈਏ, ਮਤਲਬ ਤੁਹਾਡਾ।
ਹੂੰ
ਅਸੀਂ ਮੇਰੀ ਖਾਹਿਸ਼ ਇਹ ਆ ਕਿ ਨਾਮ ਲਿਖ ਲਈਏ ਸਾਰਿਆਂ ਦੇ ਨਾਮ ਲਿਖ ਕੇ, ਜੇ ਅਸੀਂ ਕਹਿੰਦੇ ਗਰੀਬਾਂ ਨੂੰ ਅਸੀਂ ਰੋਜ਼ਾ ਖਿਲਾਉਣਾ ਆ, ਰੋਜ਼ਾ ਰਖਾਉਣਾ ਆ, ਤੇ ਇਹ ਵੀ ਫਿਰ ਉਹ ਵਿਚਾਰੇ ਘੱਟ ਕੇ ਬੈਠੂਗੇ, ਅਸੀਂ ਤਾਂ ਗਰੀਬ ਆ, ਗਰੀਬ ਖਾਣ ਲੱਗੇ, ਸਾਡੇ ਵਾਸਤੇ ਉਹ ਮਹਿਮਾਨ ਹੋਣੇ ਆ।
ਜੀ ਅੰਮੀ ਜੀ। ਜੀ ਅੰਮੀ ਜੀ। ਜੀ ਅੰਮੀ ਜੀ। ਜੀ ਜੀ। ਜੀ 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 ਅੰਮੀ ਜੀ, ਅੰਮੀ ਨੇ ਬੜੀ ਸੋਹਣੀ ਗੱਲ ਕੀਤੀ। ਅੰਮੀ, ਆ ਤੁਸੀਂ ਤੇ ਸਾਡੇ ਸਮਝ ਗੱਲ ਪਾਤੀ ਕਿ ਅਸੀਂ ਅਗਰ ਇਕੱਲੇ ਗਰੀਬਾਂ ਨੂੰ ਬੁਲਾ ਲੈਂਦੇ ਆ ਤੇ ਅਮੀਰਾਂ ਨੂੰ, ਥੋੜੇ ਖਾਂਦੇ ਪੀਂਦੇ ਲੋਕਾਂ ਨੂੰ ਨਹੀਂ ਬੁਲਾਉਂਦੇ, ਤਾਂ ਉਹਨਾਂ ਨੇ ਕਹਿਣਾ ਪਤਾ ਨਹੀਂ ਸਾਨੂੰ ਗਰੀਬ ਕਰਕੇ ਬੁਲਾਇਆ।
ਹਾਂ, ਹਾਂਜੀ। ਹਾਂਜੀ ਹਾਂਜੀ। ਹਾਂ, ਗਰੀਬ ਕਰਕੇ, ਹਾਂ, ਗਰੀਬ।
ਬਹੁਤ ਸੋਹਣੀ ਤੁਸੀਂ ਗੱਲ ਕੀਤੀ ਗੁਲਜ਼ਾਰ ਭਾਈ।
ਹਾਂ, ਸਾਰਿਆਂ ਨੂੰ ਰਲੇ ਮਿਲਿਆਂ ਨੂੰ ਕਵਾਂਗੇ, ਆਓ ਭਾਈ, ਜਿਹਨੇ ਸਹਿਰੀ
ਨਹੀਂ ਨਹੀਂ, ਬਹੁਤ ਸੋਹਣੀ ਗੱਲ ਕੀਤੀ।
ਤੇ ਪੁੱਤ, ਮੇਰੀ ਗਲਤ ਗੱਲ ਹੋਊਗੀ ਮਨਾ ਵੀ ਕਰ ਦਿਓ।
ਕਰਨੀ ਕਰੋ, ਜਿਹਨੇ ਇਫਤਾਰੀ ਕਰਨੀ ਕਰੋ।
ਨਹੀਂ ਨਹੀਂ ਅੰਮੀ ਜੀ,
ਨਹੀਂ ਨਹੀਂ, ਸਹੀ ਹੈ,
ਮੇਰੀ
ਤੁਹਾਡੀ ਗਲਤ ਗੱਲ ਪਤਾ ਨਹੀਂ।
ਜਿਹੜੀ ਗੱਲ ਮੰਨਣ ਵਾਲੀ ਉਹ ਤਾਂ ਸਹੀ ਹੈ।
ਖਾਹਿਸ਼ ਇਹ ਆ ਕਿ ਤੁਸੀਂ ਨਾ ਪਰਚੀਆਂ ਲਿਖੋ ਨਾਮ, ਨਾਮ ਲਿਖ ਕੇ ਤੇ ਉਹ ਨਾ ਸਿੱਟ ਦੇਵੋ।
ਜੀ ਅੰਮੀ ਜੀ। ਜੀ ਅੰਮੀ ਜੀ।
ਹਾਂ, ਸਿੱਟ ਕੇ ਇਹ ਕਿਸੇ ਸ਼ੈ ਵਿੱਚ ਪਾ ਦਿਓ ਤੇ ਛੋਟੇ ਜਿਹੇ ਬੱਚੇ ਨੂੰ ਕਹੋ ਵੀ ਪਰਚੀ ਕੱਢੀ ਜਾਵੋ।
ਜੀ ਅੰਮੀ ਜੀ।
ਠੀਕ ਹੋ ਗਿਆ ਜੀ।
ਏਦਾਂ ਠੀਕ ਨਹੀਂ ਹੈਗੀ?
ਜੀ ਅੰਮੀ ਜੀ, ਮਤਲਬ ਤੁਹਾਡਾ ਇਹ ਆ ਕਿ ਜਿਹੜੇ ਵੀ ਸਾਡੀ ਨਜ਼ਰ 'ਚ ਕੋਈ ਸੌ, ਦੋ ਸੌ, ਪੰਜ ਸੌ ਬੰਦਾ ਆ ਨਾ, ਉਹਨਾਂ ਦੀਆਂ ਪਰਚੀਆਂ ਪਾ ਲਈਏ, ਵਿੱਚੇ ਗਰੀਬ ਹੋਣ, ਵਿੱਚੇ ਅਮੀਰ ਹੋਣ, ਵਿੱਚੇ ਖਾਂਦੇ ਪੀਂਦੇ, ਵਿੱਚੇ ਸਾਰੇ, ਤੇ ਉਹਨਾਂ 'ਚੋਂ ਜਿਹਦੀ ਜਿਹਦੀ ਪਰਚੀ ਨਿਕਲ ਆਵੇ ਤਾਂ ਅਸੀਂ ਉਹਨਾਂ ਨੂੰ ਇਹ ਵੀ ਕਵਾਂਗੇ ਵੀ ਤੁਹਾਡੀ ਪਰਚੀ ਨਿਕਲੀ ਸੀਗੀ।
ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂ। ਹਾਂਜੀ।
ਤੇ ਜਿਹੜੇ ਸਾਡੇ ਵਰਗੇ ਮਾਤੜ ਆ, ਗਰੀਬ ਆ, ਉਹ ਤੇ ਖੁਸ਼ ਹੋ ਕੇ ਆ ਜਾਣਗੇ। ਜੇ ਕੋਈ ਅਮੀਰ ਗ- ਗਰੀਬਾਂ ਨਾਲ ਨਹੀਂ ਬੈਠਦਾ, ਨਾ ਬੈਠੇ।
ਹਾਂ। ਹਾਂਜੀ ਹਾਂਜੀ ਹਾਂ।
ਉਹ ਅੱਗੇ ਕਿੱਥੇ ਬਹਿੰਦੇ ਭਾਜੀ, ਮਹੱਲੇਦਾਰ ਆਪਣੇ ਸਾਰੇ ਉਹਨਾਂ ਨੇ।
ਹਾਂ, ਉਹ ਨਹੀਂ ਬੈਠਣਗੇ ਨਾ, ਅਸੀਂ ਅਸੀਂ ਤੇ ਅੱਲਾਹ ਤਾਲਾ ਦੀ ਰਜ਼ਾ ਵਾਸਤੇ ਕਰਨਾ।
ਹਾਂ,
ਹਾਂ।
ਬਿਲਕੁਲ।
ਤੇ ਬਾਕੀ ਅੰਮੀ ਜੀ, ਤੁਹਾਨੂੰ ਅਸੀਂ ਇਸ ਗੱਲੋਂ ਤੇ ਖੁਸ਼ ਕਰ ਦਿੰਨੇ, ਤੁਹਾਡਾ ਹੁਕਮ ਮੰਨ ਲੈਨੇ। ਹੁਣ ਸਾਡੀ ਵੀ ਇੱਕ ਅਰਜ਼ ਮੰਨ ਲਓ ਤੁਸੀਂ।
ਹਾਂਜੀ ਹਾਂਜੀ।
ਪਤਾ ਕੀ ਹੈ, ਇਹ ਵੀ ਪੁੱਤ ਤੁਹਾਡਾ ਤੁਹਾਨੂੰ ਬਹੁਤ ਪਿਆਰ ਕਰਦਾ, ਸਿਰਫ ਉਹਦਾ ਸਮਝਾਉਣ ਦਾ ਤਰੀਕੇਕਾਰ, ਤੁਸੀਂ ਇਹਨੂੰ ਲਾਡਲਾ ਬਹੁਤਾ ਰੱਖਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੰਮੀ ਜੀ ਦੇਖੋ, ਅ, ਤੁਸੀਂ ਇੱਕ ਸਾਡੀ ਗੱਲ ਮੰਨ ਲਓ, ਤੁਸੀਂ ਸਹਿਰੀ ਸਾਡੇ ਨਾਲ ਕਰਿਆ ਕਰੋ।
ਹਾਂਜੀ।
ਠੀਕ ਹੈ ਅੰਮੀ ਜੀ, ਬਾਅਦ ਚ ਦਵਾਈ ਸ਼ਵਾਈ ਖਾਧੀ, ਦੁਪਹਿਰ ਨੂੰ ਜੇ ਦਿਲ ਘਬਰਾਇਆ ਤੇ ਚੀਜ਼ ਖਾਧੀ, ਤੇ ਅਫਤਾਰੀ ਸਾਡੇ ਨਾਲ ਕਰੋ।
ਹਾਂਜੀ। ਹਾਂਜੀ। ਹਾਂ।
ਸਹੀ ਆ, ਨਮਾਜ਼ਾਂ ਪੜ੍ਹੋ, ਅਸੀਂ ਤੁਹਾਡਾ ਵਜ਼ੂ ਕਰਾਵਾਂਗੇ, ਤੁਹਾਡੀ ਖਿਦਮਤ ਕਰਾਂਗੇ ਤੇ ਕਬੂਲ ਅੱਲਾਹ ਤਾਲਾ ਨੇ ਕਰਨੀ। ਤੇ ਤੁਸੀਂ ਦੁਆ ਇਹ ਮੰਗਣੀ ਹੈ ਰੋਜ਼ਾ ਰੱਖਦਿਆਂ ਵੀ ਤੇ ਖੋਲਦਿਆਂ ਵੀ ਕਿ ਯਾ ਅੱਲਾ, ਮੈਂ ਤੇ ਇਹਨੂੰ ਰੋਜ਼ਾ ਸਮਝ ਕੇ ਰੱਖ ਰਹੀ ਹਾਂ, ਲਿਹਾਜ਼ਾ ਮੇਰੇ ਕੋਲ ਪੂਰੀ ਦਿਹਾੜੀ ਭੁੱਖਾ ਨਹੀਂ ਰਿਹਾ ਜਾਂਦਾ, ਕਿਉਂਕਿ ਯਾ ਅੱਲਾ ਤੂੰ ਹੀ ਤੰਦਰੁਸਤੀ ਦੇਣ ਵਾਲਾ, ਤੇ ਮੇਰੇ 'ਚ ਇੰਨੀ ਤਾਕਤ ਪੈਦਾ ਕਰ ਕਿ ਮੈਂ ਅਗਲੇ ਰਮਜ਼ਾਨ ਨੂੰ ਮੈਂ ਰੋਜ਼ੇ ਰੱਖਾਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੁਸੀਂ ਠੀਕ ਹੋ ਜਾਓਗੇ, ਦਵਾਈਆਂ ਤੁਹਾਡੀਆਂ ਛੁੱਟ ਜਾਊਗੀਆਂ, ਤੁਹਾਡੇ 'ਚ ਤਾਕਤ ਆ ਜਾਊਗੀ, ਤੁਸੀਂ ਅਗਲਾ ਰਮਜ਼ਾਨ ਸ਼ਰੀਫ ਪੂਰਾ ਦਿਨ ਭੁੱਖੇ ਰਹਿ ਕੇ ਵੀ ਰੋਜ਼ਾ ਰੱਖ ਲਿਓ।
ਹਾਂਜੀ। ਅੱਛਾ ਵੀ ਪੁੱਤ, ਹੁਣ ਮੇਰੀ ਵੀ ਗੱਲ ਸੁਣ।
ਜੀ ਅੰਮੀ ਜੀ।
ਤੂੰ ਜਿਹੜੀ ਅਫਤਾਰੀ ਦੀ ਮੈਨੂੰ ਗੱਲ ਸੁਣਾਈ ਆ, ਮੇਰੀ ਗੱਲ ਮੰਨ ਲਈ ਆ।
ਜੀ ਅੰਮੀ ਜੀ।
ਮੇਰਾ ਪੁੱਤ ਦਿਲ ਬਹੁਤ ਠੰਡਾ ਹੋ ਗਿਆ।
ਸ਼ੁਕਰੀਆ ਅੰਮੀ ਜੀ।
ਹੈ, ਬਹੁਤ ਠੰਡਾ ਹੋਇਆ। ਤੂੰ ਮੇਰਾ ਦਿਲ ਠੰਡਾ ਕੀਤਾ, ਤੁਹਾਡਾ ਰੱਬ ਠੰਡਾ ਕਰੇ। ਹਾਂ, ਹੁਣ ਆ ਗਏ ਪੁੱਤ ਰੋਜ਼ਾ ਰੱਖਣੇ ਦੀ ਗੱਲ।
ਆਮੀਨ ਜੀ, ਆਮੀਨ। ਜੀ ਅੰਮੀ ਜੀ।
ਜੇ ਪੁੱਤ ਮੈਂ ਤੈਨੂੰ ਗੁਨਾਹਗਾਰ, ਤੈਨੂੰ ਕਿਉਂ, ਤੁਹਾਨੂੰ ਕਿਉਂ ਗੁਨਾਹਗਾਰ ਮੈਂ ਕਰਾਂ?
ਜੀ ਅੰਮੀ ਜੀ।
ਜਿੱਦਾਂ ਪੁੱਤ ਤੁਹਾਨੂੰ ਮੁਨਾਸਬ ਆ, ਰੋਜ਼ਾ ਹੁੰਦਾ ਦਿਲ ਦਾ।
ਜੀ ਅੰਮੀ ਜੀ।
ਹੂੰ।
ਮੈਂ ਆਪਣੇ ਦਿਲ ਦੇ ਵਿੱਚ ਨਾ ਮੇਰੇ ਪੁੱਤ ਮੇਰੇ ਵਜ਼ੂ ਕਰਾਉਣਗੇ, ਮੈਨੂੰ ਅਫਤਾਰੀ ਆਪਣੇ ਨਾਲ ਕਰਾਉਗੇ, ਰੋਜ਼ਾ ਨਾਲ ਰੱਖਣ ਲੱਗੇ ਮੈਨੂੰ ਨਾਲ ਖੜਾਉਗੇ, ਨਾਲ ਬਿਠਾਲੂਗੇ, ਮੇਰਾ ਹੱਥ ਮੂੰਹ ਧੁਆਊਗੇ, ਮੈਨੂੰ ਤਸਬੀਹ ਦਊਗੇ, ਕੁਰਾਨ ਪਾਕ ਚੱਕ ਕੇ ਦਊਗੇ, ਮੈਂ ਉਂਗਲੀਆਂ ਫੇਰੀ ਜਾਊਂਗੀ, ਬਿਸਮਿੱਲਾ ਪੜ੍ਹੀ ਜਾਊਂਗੀ।
ਜੀ ਅੰਮੀ ਜੀ। ਇਨਸ਼ਾਅੱਲਾ। ਜੀ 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 ਅੰਮੀ ਜੀ, ਬਿਲਕੁਲ ਬਿਲਕੁਲ ਇਸੇ ਤਰ੍ਹਾਂ ਕੁਰਾਨ ਪਾਕ ਤੁਹਾਡੇ ਕੋਲ ਸਾਹਮਣੇ ਖੋਲ ਕੇ ਰੱਖ ਦਿਆ ਕਰਾਂਗੇ।
ਹਾਂਜੀ। ਹਾਂਜੀ ਹਾਂਜੀ।
ਤੁਹਾਡੀ ਉੱਪਰ ਉਂਗਲੀ ਰਖਾ ਕੇ ਅਸੀਂ ਬਕਾਇਦਾ ਦੱਸਿਆ ਕਰਾਂਗੇ ਕਿ ਇਹ ਲਫ਼ਜ਼ ਆ, ਤੁਸੀਂ ਪੜ੍ਹਦੇ ਜਾਓ ਤੇ ਅਸੀਂ ਤਿਲਾਵਤ ਵੀ ਤੁਹਾਨੂੰ ਕਰਵਾਵਾਂਗੇ, ਰੋਜ਼ਾ ਵੀ ਰਖਾਵਾਂਗੇ।
ਹਾਂਜੀ। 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 ਹਾਂਜੀ।
ਬਾਕੀ ਅੰਮੀ, ਸਾਨੂੰ ਅੱਜ ਤੱਕ ਯਾਦ ਆ, ਤੁਸੀਂ ਵੀ ਤੇ ਸਾਡੇ ਚਿੜੀ ਰੋਜ਼ੇ ਰਖਵਾਉਂਦੇ ਹੁੰਦੇ ਸੀ, ਗੁਲਜ਼ਾਰ ਭਾਈ, ਯਾਦ ਆ?
ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਲੈ ਵੇ।
ਨਿੱਕੇ ਹੁੰਦਿਆਂ ਨੇ ਨਾ ਕਹਿਣਾ ਕਿ ਪੁੱਤ ਤੁਸੀਂ ਰੋਜ਼ਾ ਰੱਖ ਲਓ,
ਹਾਂਜੀ।
ਹਾਂ
ਸਹਿਰੀ ਟਾਈਮ ਅਸੀਂ ਸ਼ੌਕ ਨਾਲ ਰੱਖਣੇ, ਤੇ
ਹਾਂਜੀ।
ਹਾਂ।
ਅੰਮੀ ਨੇ ਕਹਿਣਾ ਪੁੱਤ ਚਿੜੀ ਰੋਜ਼ਾ ਆ ਤੁਹਾਡਾ, ਤੁਸੀਂ ਤਿੰਨ ਰੋਜ਼ੇ ਬਣਾ ਲਓ, ਚਾਰ ਬਣਾ ਲਓ।
ਹੂੰ। ਏਦਾਂ ਹੀ।
ਅਸੀਂ ਜਿੰਨੀ ਵਾਰੀ ਰੋਟੀ ਖਾਣੀ, ਅੰਮੀ ਨੇ ਕਹਿਣਾ ਉਨੇ ਰੋਜ਼ੇ ਹੋ ਗਏ। ਅੰਮੀ ਜੀ, ਬੱਚ- ਜਿਹੜਾ ਸਿਆਣਾ ਹੁੰਦਾ ਨਾ, ਉਹਦੇ 'ਚ ਵੀ ਤਾਕਤ ਬੱਚਿਆਂ ਵਾਂਗਣ ਥੋੜੀ ਹੁੰਦੀ ਆ।
ਹਾਂ। ਹਾਂਜੀ।
ਅੰਮੀ ਜੀ, ਥੋ- ਤੁਸੀਂ ਨਾ ਐਡਾ ਲੰਬੀ ਦੇਰ ਭੁੱਖਾ ਨਹੀਂ ਰਹਿ ਸਕਦੇ ਹੈਗੇ।
ਹੂੰ।
ਅੱਛ
ਮਜਬੂਰੀ ਹੈ ਨਾ, ਹੁਣ ਦਵਾਈ ਵੀ ਖਵਾਉਣੀ ਪੈਂਦੀ
ਮਜਬੂਰੀ ਵੀ ਆ ਨਾ,
ਹਾਂ।
ਹੈ ਨਾ ਤੁਹਾਨੂੰ।
ਫਿਰ ਦਵਾਈ ਵੀ ਤੁਸੀਂ ਖਾਣ ਡਏ ਹੋ, ਤੁਹਾਨੂੰ ਕੁਝ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ।
ਅੰਮੀ ਜੀ, ਜ਼ਿਆਦਾ ਭੁੱਖੇ ਰਹਿਣ ਨਾਲ ਨਾ ਦਿਲ ਨੂੰ ਘਬਰਾ ਪੈਂਦਾ, ਤੁਹਾਡੇ ਕੋਈ ਮਸਲਾ ਬਣ ਸਕਦਾ ਅੰਮੀ ਜੀ।
ਹਾਂਜੀ ਹਾਂਜੀ।
ਤੇ ਬਾਕੀ ਅੱਲਾਹ ਤਾਲਾ ਤੁਹਾਨੂੰ ਤਾਕਤ ਦੇਵੇ, ਸਿਹਤ ਦੇਣ ਵਾਲਾ ਅੱਲਾਹ ਤਾਲਾ ਤੇ ਦਿੱਤੀ
ਬੇਸ਼ੱਕ।
ਹਾਂਜੀ ਪੁੱਤ, ਬੱਚਿਆਂ ਦੀ ਵੀ ਤੂੰ ਮੈਨੂੰ ਯਾਦ ਕਰਾਈ ਆ ਨਾ, ਕਿ ਬੱਚੇ ਵੀ ਜਿਹੜੇ ਆ ਉਹ ਵੀ ਨਾਲ ਬੈਠ ਕੇ ਅਹ, ਰੋਟੀ ਖਾਣ, ਰੋਜ਼ਾ ਰੱਖਣ।
ਸਿਹਤ ਹੈ ਫਿਰ। ਜੀ ਜੀ ਜੀ
ਬੱਚਿਆਂ ਨੂੰ ਸ਼ੌਕ ਨਾ ਹੁੰਦਾ। ਇਹ ਵਾਕਿਆ ਗੱਲ ਠੀਕ ਆ ਕਿ ਚਿੜੀ ਰੋਜ਼ਾ, ਦੋ ਰੋਜ਼ੇ ਵੀ ਬਣਾ ਲਈਦੇ ਆ, ਤਿੰਨ ਵੀ ਬਣਾ ਲਈਦੇ ਆ।
ਹੂੰ।
ਜੀ ਜੀ ਅੰਮੀ ਜੀ, ਦੂਸਰਾ ਅ, ਅ, ਤੁਹਾਨੂੰ ਯਾਦ ਹੋਏਗਾ ਕਿ ਪਹਿਲੇ ਨਾ ਬੱਚਿਆਂ ਨੂੰ ਨਾਲ ਨਮਾਜ਼ ਪੜ੍ਹਨ ਲੈ ਜਾਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਅ, ਹੁਣ ਆਪਣੇ ਜਿਹੜੇ ਦੇਖਣ ਵਾਲੇ ਉਹਨਾਂ ਨੂੰ ਵੀ ਦੱਸਦੇ ਆ ਕਿ ਅੰਮੀ, ਜਿਹੜੇ ਪਹਿਲੇ ਆਪਾਂ ਬੱਚਿਆਂ ਨੂੰ ਆਪਣੇ ਸਾਰੇ ਨਾਲ ਲੈ ਕੇ ਜਾਂਦੇ ਹੁੰਦੇ ਸੀ, ਮਸਜਿਦਾਂ 'ਚ ਲੈ ਕੇ ਜਾਣਾ, ਤਰਾਬੀਆਂ ਪੜ੍ਹਨ ਜਾਣਾ।
ਹਾਂਜੀ। ਹਾਂਜੀ।
ਹੁਣ ਕਹਿੰਦੇ ਬੱਚਿਆਂ ਨੂੰ ਘਰ ਛੱਡ ਕੇ ਜਾਓ, ਇਹ ਸ਼ੋਰ ਕਰਦੇ ਆ।
ਸ਼ੋਰ ਕਰਦੇ ਆ। ਦੱਸ।
ਤੇ ਤੁਸੀਂ ਆ ਸਾਹਮਣੇ ਇੱਧਰ ਨੂੰ ਮੂੰਹ ਕਰੋ, ਤੁਹਾਨੂੰ ਦੇਖਣ ਵਾਲੇ ਆ ਬਹੁਤ ਜ਼ਿਆਦਾ।
ਹਾਂਜੀ।
ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਪੁੱਤ, ਮੈਂ ਇਹਨਾਂ ਆਪਣੇ ਬੱਚਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਬੱਚਿਆਂ ਨੂੰ ਨਾਲ ਮਸਜਿਦਾਂ ਨੂੰ ਨਾਲ ਲਿਜਾਇਆ ਕਰੋ।
ਜੀ ਅੰਮੀ।
ਹਾਂ, ਆਪਣੇ ਨਾਲ ਰ- ਤਸਵੀਹਾਂ ਲੈ ਕੇ ਆਪ ਵੀ ਤੁਰੋ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਮਸਜਿਦ ਵਿੱਚ ਜਾਵੋ।
ਸੁਭਾਨ ਅੱਲਾਹ।
ਜਿੱਲੇ ਤੁਸੀਂ ਰੋਟੀ ਸੁਬਾਹ ਨੂੰ ਆ ਕੇ ਖਾਣਾ ਖਾਓਗੇ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਕਿ ਉਠੋ ਬੱਚ- ਪੁੱਤ, ਉੱਠ ਕੇ ਰੋਜ਼ਾ ਰੱਖੋ।
ਹੂੰ।
ਬੱਚਿਆਂ ਨੂੰ ਸ਼ੌਕ ਪੈਦਾ ਹੁੰਦਾ ਆ। ਜਿੱਲੇ ਨਹੀਂ ਵੀ ਨਮਾਜ਼ ਪੜ੍ਹਨੀ ਆਉਂਦੀ, ਮੂੰਹ ਸਿੱਧੇ ਹੋਊਗੇ, ਬੱਚਿਆਂ ਨੂੰ ਸ਼ੌਕ ਹੋਊਗਾ ਮਸਜਿਦ ਵਿੱਚ ਜਾਣੇ ਦਾ।
ਬਿਲਕੁਲ ਜੀ, ਸ਼ੌਕ ਦੇ ਨਾਲ ਹੀ ਫਿਰ ਅੱਗੇ ਅੱਗੇ ਆਦਤ ਬਣ ਜਾਂਦੀ ਆ।
ਹਾਂਜੀ, ਇਹ ਪੁੱਤ ਮੈਂ ਸਾਰਿਆਂ ਨੂੰ ਇਹ ਆਪਣਾ ਮੈਸੇਜ ਦਿੰਦੀ ਆ ਕਿ ਸਾਰੇ ਜਿੰਨੇ ਵੀ ਮੁਸਲਮਾਨ ਸੁਣਨੇ ਵਾਲੇ ਆ, ਮੇਰੇ ਬੱਚੇ ਬੱਚੀਆਂ, ਆਪਣੇ ਬੱਚਿਆਂ ਨੂੰ ਨਹਾ ਧੁਨਾ ਕੇ, ਖੁਸ਼ਬੂ ਲਾ ਕੇ, ਉਹਨਾਂ ਦੇ ਦਾਦਿਆਂ ਦੇ ਨਾਲ, ਚਾਚਿਆਂ ਤਾਇਆਂ ਦੇ ਨਾਲ, ਪਿਓਾਂ ਦੇ ਨਾਲ ਇਕੱਠੇ ਹੋ ਕੇ ਸਾਰੇ ਲਾਈਨ ਬੰਨ੍ਹ ਕੇ ਮਸਜਿਦ ਨੂੰ ਤੁਰੋ। ਸ਼ੇਅਰ ਕਰ ਦਿਓ ਮੇਰੀ ਵੀਡੀਓ ਕੇ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ, ਦੁਆਵਾਂ 'ਚ ਯਾਦ ਰੱਖਿਓ। ਅੱਲਾਹ
ਅੱਲਾਹ ਹਾਫਿਜ਼।